ਇਤਤਿਨਿ ਪਟੰਡਾ ਮੰਡਸ ਹਾਈਵੇ ਉਤੇ ਇੱਕ ਸਾਬਕਾ ਫੌਜੀ ਦੇ ਵੱਲੋਂ 15 ਲੱਖ ਰੁਪਏ ਲੁੱਟਣ ਦੀ ਸੂਚਨਾ ਪੁਲਿਸ ਨੂੰ ਦਿੱਤੇ ਗਈ ਸੀ ਇਸ ਘਟਨਾ ਦੇ ਵਿੱਚ ਉਸ ਸਮੇਂ ਨਵਾਂ ਮੋੜ ਆ ਗਿਆ ਜਦੋਂ ਪੁਲਿਸ ਦੇ ਵੱਲੋਂ ਲੁੱਟ ਦੀ ਘਟਨਾ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਹੈ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਸਾਬਕਾ ਫੌਜੀ ਉਤਾਰ ਸਿੰਘ ਵਾਸੀ ਕੋਟਲੀ ਦੇ ਵੱਲੋਂ ਇਹ 15 ਲੱਖ ਦੀ ਲੁੱਟ ਦਾ ਡਰਾਮਾ ਕੀਤਾ ਗਿਆ ਸੀ ਤੇ ਖੁਦ ਹੀ ਚਹਰੀਲੀ ਵਸਤੂ ਖਾਧੀ ਗਈ ਸੀ ਜਾਣਕਾਰੀ ਦਿੱੰਦੋ ਡੀਐਸਪੀ ਦਿਹਾਤੀ ਹਰਜੀਤ ਸਿੰਘ ਮਾਰਨੇ ਦੱਸਿਆ ਹੈ ਕਿ ਥਾਣਾ ਕੋੜ ਫੱਤਾ ਵਿਕੇ ਸਾਫ ਦਾ ਫੌਜੀ ਅਫਤਾਰ ਸਿੰਘ ਦੇ ਵੱਲੋਂ 15 ਲੱਖ ਰੁਪਏ ਅਣਪਛਾਤੇਆਂ ਦੇ ਵੱਲੋਂ ਲੁੱਟੇ ਜਾਣ ਦੀ ਸੂਚਨਾ ਦਿੱਤੀ ਸੀ। ਇਸ ਲੁੱਟ ਦੀ ਘਟਨਾ ਨੂੰ ਲੈ ਕੇ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਜਦੋਂ ਡੂੰਘਾਈ ਦੇ ਨਾਲ ਜਾਂਚ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਸਾਫ ਦਾ ਫੌਜੀ ਅਫਤਾਰ ਸਿੰਘ ਆਨਲਾਈਨ ਕੈਸੀਨੋ ਖੇਡਣ ਦਾ ਆਦੀ ਹੈ। ਉਸ ਦੇ ਵੱਲੋਂ ਆਪਣੇ ਰਿਟਾਇਰਮੈਂਟ ਅਤੇ ਪੈਨਸ਼ਨ ਦਾ ਪੈਸਾ ਆਨਲਾਈਨ ਕੈਸੀਨੋ ਦੇ ਵਿੱਚ ਹਾਰਨ ਤੋਂ ਬਾਅਦ ਇਹ ਲੁੱਟ ਦਾ ਡਰਾਮਾ ਕੀਤਾ ਗਿਆ। ਤਾਂ ਜੋ ਪਰਿਵਾਰਕ ਮੈਂਬਰਾਂ ਦੇ ਸਵਾਲ-ਜਵਾਬ ਤੋਂ ਬਾਅਦ ਸਕੇ। ਕਿ ਵਾਰ-ਵਾਰ ਸਾਫ ਦਾ ਫੌਜੀ ਉਦਾਰ ਸਿੰਘ ਦੇ ਪਰਿਵਾਰਕ ਮੈਂਬਰ ਬੱਚਿਆਂ ਦੀ ਫੀਸ ਅਤੇ ਹੋਰ ਖਰਚੇ ਸੰਬੰਧੀ ਪੈਸਿਆਂ ਦੀ ਮੰਗ ਕਰ ਰਹੇ ਸਨ ਜੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਮ੍ਰਿਤ ਕੌਂਡਲ ਤੇ ਐਸਪੀ ਸਿਟੀ ਸਾਹਿਬ ਸਾਨ ਰਿੰਦਰ ਸਿੰਘ ਜੀ ਦੇ ਵੱਲੋਂ ਜਿਹੜੀ ਚਲਾਈ ਮੁਹਿੰਮ ਮਾੜੇ ਅੰਸ਼ਾਂ ਦੇ ਖਿਲਾਫ ਉਹਦੇ ਸੰਬੰਧ ਵਿੱਚ ਜਿਹੜੀ ਪੁਲਿਸ ਨੇ ਇੱਕ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ ਕੱਲ ਮਿਤੀ 26 2025 ਨੂੰ ਐਸ ਐਚਓ ਮੈਡਮ ਜਸਵਿੰਦਰ ਐਸ ਐਚਓ ਕੋਟਫਟਾ ਇਹਨਾਂ ਨੂੰ ਇੱਕ ਇਤਰਾਹ ਮਿਲੀ ਕਿ ਅਵਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ ਵਾਸੀ ਪਿੰਡ ਕੋਟਲੀ ਖਰਦ थाना ਮੌੜ ਜ਼ਿਲ੍ਹਾ ਬਠਿੰਡਾ ਉਹ ਬਠਿੰਡੇ ਤੋਂ ਆਈਡੀ افਸੀ ਬੈਂਕ ਵਿੱਚੋਂ ਆਪਣੇ ਖਾਤੇ ਵਿੱਚੋਂ 15 ਲੱਖ ਰੁਪਇਆ ਕਢਵਾ ਕੇ ਤੇ ਆਪਣੇ ਮੋਟਰਸਾਈਕਲ ਤੇ ਉਹ ਆਪਣੇ ਪਿੰਡ ਕੋਟਲੀ ਖਰਦ ਜਾ ਰਿਹਾ ਸੀ ਰਸਤੇ ਵਿੱਚ ਕੋਟ ਸ਼ਮੀਰ ਤੋਂ ਉਹਨੂੰ ਇੱਕ ਲੜਕੀ ਨੇ ਤੇ ਇੱਕ ਲੜਕੇ ਨੇ ਕੋਈ 35 ਤੇ ਇੱਕ 32 ਸਾਲ ਦੀ ਲੜਕੀ ਸੀ ਉਹਨਾਂ ਨੇ ਲਿਫਟ ਲਈ ਹੈ ਤੇ ਉਹਦੇ ਕਾਲੇ ਰੰਗ ਦੇ ਬੈਗ ਵਿੱਚ ਜਿਹੜਾ ਹੈਗਾ ਉਹਦੀ 15 ਲੱਖ ਰੁਪਏ ਦੀ ਰਕਮ ਸੀ ਗਹਿਰੀ ਭਾਗੀ ਤੇ ਗਹਿਰੀ 12 ਸਿੰਘ ਪਿੰਡ ਦੇ ਨੇੜੇ ਜਾ ਕੇ ਉਹਦੇ ਪਿੱਛੇ ਉਹਨੂੰ ਪਿਸਤਲ ਲਾ ਕੇ ਮੋਟਰਸਾਈਕਲ ਨੂੰ ਰੋਕ ਕੇ ਤੇ ਉਹ ਜਿਹੜਾ ਉਹਨੂੰ ਰੋਕ ਕੇ ਤੇ ਉਸ ਤੋਂ 15 ਲੱਖ ਰੁਪਿਆ ਤੇ ਉਹਦਾ ਮੋਬਾਈਲ ਰਖੋ ਕੇ ਲੈ ਗਏ ਉਦੋਂ ਸੋੰਦੇ ਅਸੀਂ ਥਾਣਾ ਕੋਟਫੱਤਾ ਵਿੱਚ ਮੁਕੱਦਮਾ ਲੁੱਟਖੋ ਕਰਨ ਦੇ ਸੰਬੰਧ ਵਿੱਚ ਅਸੀਂ ਕੱਲ ਮਿਤੀ 26 2025 ਨੂੰ ਦਰਜ ਕੀਤਾ ਸੀ ਅਨਨੋਨ ਅਣਪਛਾਤੇ ਇੱਕ ਲੜਕੀ ਤੇ ਲੜਕੇ ਦੇ ਖਿਲਾਫ ਉਦੋਂ ਸੰਬੰਧਤ ਤਫ਼ਤੀਸ਼ ਨੰਗਾਈ ਨਾਲ ਕੀਤੀ ਗਈ ਤਾਂ ਪਾਇਆ ਗਿਆ ਆਈਡੀएफसी ਬੈਂਕ ਤੋਂ ਲਿਆ ਗਿਆ ਰਿਕਾਰਡ ਇਹ ਜੋ ਆਕਾਰ ਸਿੰਘ ਫੌਜੀ ਹੈ ਇਹ ਮਿਤੀ 30 4 2025 ਨੂੰ ਹੌਲਦਾਰ ਪਹੁੰਚੋ ਪੈਨਸ਼ਨ ਆਇਆ ਇੱਕ ਤਫ਼ਤੀਸ਼ਦਾਰਾ ਨਹੀਂ ਪਾਇਆ ਗਿਆ ਕਿ ਨਾ ਹੀ ਤਾਂ ਇਹ ਬਠਿੰਡੇ ਆਉਣਾ ਪਾਇਆ ਗਿਆ ਨਾ ਹੀ ਇਹਦੇ ਖਾਤੇ ਵਿੱਚ ਆਈਡੀਐਫਸੀ ਬੈਂਕ ਦਾ ਜਿਹੜਾ ਖਾਤਾ ਹੈਗਾ ਉਹਦੇ ਸਿਰਫ 3 ਰੁਪਏ 10 ਪੈਸੇ ਇਹਦੇ ਖਾਤੇ 'ਚ ਹੋਣੇ ਪਾਏ ਗਏ ਆ ਤੇ ਇਹ ਇਥੋਂ ਦੀ بجائے ਮੌੜ ਮੰਡੀ ਐਸਵੀਆਈ ਬੈਂਕ ਵਿੱਚ ਉੱਥੇ ਹੀ ਨਿਆਣਾ ਸਮਾਂ ਗੁਜ਼ਾਰ ਰਿਹਾ ਉੱਥੇ ਰਿਹਾ ਇਹ ਉੱਥੇ ਹੀ ਨੇ ਆਪਦੀ ਪੈਨਸ਼ਨ ਦੀ ਕੰਪਲੇਂਟ ਜਿਹੜੀ ਸੀ ਉੱਥੇ ਦਰਖਾਸਤ ਦਿੱਤੀ ਹੈ ਜਿਹੜੀ ਕੱਲ ਬੈਂਕ ਵੱਲੋਂ ਰਸੀਪਟ ਕੀਤੀ ਗਈ ਹੈ ਐਸਵੀਆਈ ਬੈਂਕ ਮੌੜ ਮੰਡੀ ਵੱਲੋਂ ਇਹਦੀ ਕਹਾਣੀ ਜਿਹੜੀ ਕਹਾਣੀ ਜਿਹੜੀ ਬਣਾਈ ਹੋਈ ਹੈ ਉਹ ਝੂਠੀ ਨਿਕਲੀ ਕਾਰ ਨੇ ਸੀ ਵੀ ਇਹ ਤੋਂ ਅਸੀਂ ਢੁਗਾਈ ਨਾਲ ਪੜਤਾਲ ਕੀਤੀ ਹੈ ਇਹ ਤੋਂ ਵਿਸ਼ਿਸ਼ ਕੀਤੀ ਹੈ ਤਾਂ ਇਹ ਸਿਵਲ ਹਸਪਤਲ ਵੀ ਦਾਖਲ ਹੋਇਆ ਸੀਗਾ ਕੱਲ ਹੀ ਕਿ ਆ ਮੈਨੂੰ ਕਿਸੇ ਨੇ ਜ਼ਹਿਰੀਲਾ ਬਦਬਦ ਦਿੱਤਾ ਹੈਗਾ ਜਦੋਂ ਕਿ ਇਸ ਤਰ੍ਹਾਂ ਦੀ ਕਹਾਣੀ ਬਿਲਕੁਲ ਨਹੀਂ ਪਾਈ ਗਈ ਇਹਨੇ ਢੁਗਾਈ ਨਾਲ ਪੜਤਾਲ ਦੌਰਾਨ ਮੰਨਿਆ ਕਿ ਮੈਂ ਕਰੀਬ ਕਰੋੜ ਤੋਂ ਉੱਪਰਲੇ ਜਿਹੜੇ ਪੈਸੇ ਰੱਖ ਮੈਂ ਜਿਹੜੀ ਹੈਗੀ ਆ 2021 ਤੋਂ ਲੈ ਕੇ ਕੈਸੀਨੋ ਖੇਡ ਰਿਆ ਆ ਆਨਲਾਈਨ ਗੇਮ ਉਹ ਖੇਡ ਰਿਆ ਹੈ ਕਿ ਮੈਂ ਉਹ ਜਿਹੜੀ ਕੈਸੀਨੋ ਦੀ ਗੇਮ ਦੇ ਵਿੱਚ ਪੈਸੇ ਹਾਰ ਗਿਆ ਆਪਣੀ ਕੁਝ ਪੈਨਸ਼ਨ ਦੇ ਗ੍ਰੈਚਿਟੀ ਦੇ ਪੈਸੇ ਵੀ ਹਾਰ ਗਿਆ ਮੈਂ ਉਹ ਪੈਸਿਆਂ ਦੀ ਕਹਾਣੀ ਨੂੰ ਆਪਣੀ ਨੂੰ ਦਬਾਉਣ ਦੀ ਖਾਤਰ ਵੀ ਇੱਕ ਤਾਂ ਮਾਪੇ ਤੋਂ ਪੈਸੇ ਲੈ ਲਵੇ। ਦੂਸਰਾ ਜਿਹੜਾ ਹੈਗਾ ਵੀ ਮੈਂ ਕੋਈ ਬੱਚਿਆਂ ਦੀ ਫੀਸ ਵਗੈਰਾ ਸੀਗੀ ਉਹ ਭਰਨੀ ਸੀ। ਤੇ ਜਿਹੜੇ ਪੈਸੇ ਮੈਂ ਹਾਰਿਆ ਉਹ ਆਪਦੇ ਪਰਿਵਾਰ ਤੋਂ ਮੈਂ ਹਾਜਮ ਕਰ ਲਾਂ ਤਾਂ ਕਿ ਪਰਿਵਾਰ ਵਾਲੇ ਮੇਰੇ ਮੈਨੂੰ ਝਿੜਕਣ ਨਾ ਜਾਂ ਮੇਰੇ ਤੇ ਇਹਨੇ ਦਬਾ। ਬੱਸ ਮੇਰੇ ਤੋਂ ਗਲਤੀ ਹੋ ਗਈ ਹੈ। ਕਿੰਨੇ ਕਿਦਾਂ ਆਪਾਂ ਜੂਆ ਖੇਡਦੇ ਸੀ। ਉਹ ਮਾਸ਼ਾਅੱਲਾਹ। 2021 ਤੋਂ ਕਿੰਨਾ ਇੱਕ ਨੁਕਸਾਨ ਹੋ ਗਿਆ ਪੈਸੇ ਦਾ? 1.5 ਕਰੋੜ ਰੁਪਇਆ। ਪੈਨਸ਼ਨ ਆਂਦੀ ਸੀ ਤੁਹਾਡੀ? ਪੈਨਸ਼ਨ ਪਹਿਲੀ ਆਈ ਆ। ਕਿੰਨੀ ਪੈਨਸ਼ਨ ਆਉਂਦੀ ਹੈ 20000 ਰੁਪਿਆ ਅੱਛਾ ਤੇ ਸਿਵਲ ਹਸਪਤਾਲ ਕਿਉਂ ਦਾਖਲ ਹੋਣਾ ਪਿਆ ਤੁਹਾਨੂੰ ਦੇ ਮੇਰੇ ਮਾਟਰ ਫਾਦਰ ਪੈਸੇ ਦਾ ਬਚਾ ਕਰਨ ਦੇ ਲਈ ਵੀ ਮੈਂ ਤੇ ਪੈਸੇ ਮੰਗਣਗੇ ਮੈਂ ਪੈਸੇ ਜੂਏ ਦੇ ਵਿੱਚ ਹਾਰ ਗਿਆ ਸੀ ਕਿੰਨੇ ਜਣੇ ਇਨਵੋਲਵ ਸੀਗੇ ਕਿਸੇ ਇਸ ਸਾਰੀ ਕਹਾਣੀ ਜਿਹੜੀ ਬਣਾਈ ਗਈ ਹੈ ਮੈਂ ਇਕੱਲਾ ਹੀ ਸੀ ਇਕੱਲਾ ਹੀ ਸੀ ਜੂਆ ਹੈ ਕੋਈ ਫਾਇਦਾ ਹੈ ਕਿਸੇ ਸਾਰਾ ਕੰਮ ਕੀ ਹੈ ਸਾਰਾ ਹੈ ਉਹਦਾ